ਦਿਆਣਾ ਤੇ ਗੈਸਪੁਰਾ ਇਲਾਕੇ ਦੇ ਵਿੱਚ ਟੁੱਟੀਆਂ ਹੋਈਆਂ ਸੜਕਾਂ ਪੀਣ ਵਾਲਾ ਪਾਣੀ ਨਾ ਮਿਲਣ ਕਾਰਨ ਸਥਾਨਕ ਲੋਕਾਂ ਕੌਂਸਲਰ ਜਸਪਾਲ ਸਿੰਘ ਗੈਸਪੁਰਾ ਦੇ ਵੱਲੋਂ ਆਪ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਮੀਡੀਆ ਨਾਲ ਗੱਲਬਾਤ ਕਰਦਿਆਂ ਕੌਂਸਲਰ ਜਸਪਾਲ ਸਿੰਘ ਗੈਸਪੁਰਾ ਨੇ ਦੱਸਿਆ ਕਿ ਬੀਤੇ 5 ਮਹੀਨਿਆਂ ਤੋਂ ਸਥਾਨਕ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ ਜਿਸ ਕਾਰਨ ਸਥਾਨਕ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਉਥੇ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਅਸੀਂ ਕਈ ਵਾਰ ਹਲਕਾ ਵਿਧਾਇਕ ਨੂੰ ਇਸ ਸਮੱਸਿਆ ਸੰਬੰਧੀ ਜਾਣੂ ਕਰਵਾ ਚੁੱਕੇ ਹਾਂ ਪਰ ਪੰਜ ਮਹੀਨੇ ਬੀਚਾਂ ਮਗਰੋਂ ਵੀ ਕੋਈ ਪੁਕਤਾ ਹੱਲ ਨਹੀਂ ਹੋਇਆ ਜ਼ਿਲ੍ਹਾ ਕਾਰਪੋਰੇਸ਼ਨ ਅਤੇ ਹਲਕਾ ਵਿਧਾਇਕ ਦੇ ਉਹ ਟਿਊਬਵੈਲ ਲਗਾਉਣ ਸਮੇਤ ਕਾਟਣ ਦਾ ਕਰ ਦਿੱਤਾ ਜਾਂਦਾ ਹੈ ਪਰ ਬਾਅਦ ਵਿੱਚ ਉਸ ਟਿਊਬਵੈਲ ਦੀ ਕੋਈ ਵੀ ਸਾਰ ਨਹੀਂ ਲਈ ਜਾਂਦੀ ਲੁਧਿਆਣਾ ਲਾਈਵ ਲਈ ਟਿੰਕਾ ਜੱਟ ਦੀ ਰਿਪੋਰਟ ਇਹ ਗਿਆਸਪੁਰਾ ਏਰੀਆ ਜੀ ਸਾਡੇ ਪਿੰਡ ਦਾ ਇੱਥੇ ਇੱਕ ਟਿਊਬਵੈਲ ਫੇਲ ਹੋ ਗਿਆ ਸੀ ਫਰਵਰੀ ਮਹੀਨੇ 'ਚ ਉਹ ਟਿਊਬਵੈਲ ਦੀ ਜਗ੍ਹਾ ਨਵਾਂ ਟਿਊਬ ਲੈਣਾ ਸੀ ਇੱਕ ਨਵਾਂ ਟਿਊਬਵਲ ਲਾਉਣ ਲਈ ਇਹ ਬਦਲਾਵ ਵਾਲੀ ਸਰਕਾਰ ਨੇ 5 ਮਹੀਨੇ ਮਾਰਚ, ਅਪ੍ਰੈਲ, ਮਈ, ਜੂਨ ਜਲਾਈ ਦਾ ਮਹੀਨਾ 5 ਮਹੀਨੇ ਤੋਂ ਇੱਕ ਟਿਊਬਲ ਨਹੀਂ ਲੱਗਿਆ ਇਹਨਾਂ ਤੋਂ ਜਿਹੜਾ ਕਿ 30 ਦਿਨ ਦੇ ਵਿੱਚ ਵਿੱਚ ਲੱਗਣਾ ਚਾਹੀਦਾ ਸੀ ਇੱਕ ਮੋਟਰ ਦੇ ਵਿੱਚੋਂ ਮੋਟਰ ਦਾ ਪਾਣੀ ਵਹਿ ਕੇ نیچے ਰਹਿ ਗਿਆ ਰੇਤਾ ਆਉਣ ਲੱਗ ਗਿਆ ਉਹ ਟਿਊਬਲ ਬਦਲ ਨਹੀਂ ਦੇਖੋ 5 ਮਹੀਨੇ ਅੱਤ ਦੀ ਗਰਮੀ ਅੱਤ ਦੀ ਗਰਮੀ 'ਚ ਲੋਕ ਕਿਵੇਂ ਪਾਣੀ ਤੋਂ ਬਿਨਾਂ ਰਹਿੰਦੇ ਨੇ ਇਹ ਸਰਕਾਰ ਕਦੇ ਨਹੀਂ ਸੋਚਦੀ ਅੱਜ ਦੇਖੋ 5 ਮਹੀਨੇ ਤੋਂ ਅਸੀਂ ਪ੍ਰਾਈਵੇਟ ਟੈਂਕਰ ਭੇਜਦੇ ਆਂ ਬੱਚਿਆਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ ਇੱਥੇ ਲੇਬਰ ਏਰੀਆ ਨੂੰ ਤਾਂ ਨਾਉਣ ਲਈ ਪਾਣੀ ਹੈ ਨਹੀਂ ਪੂਜਾ ਕਰਨ ਲਈ ਪਾਣੀ ਨਹੀਂ ਹੁੰਦਾ ਕਈ ਵਾਰ ਰੋਟੀ ਬਣਾਉਣ ਲਈ ਪਾਣੀ ਨਹੀਂ ਮਿਲਦਾ ਪਰ ਬੜੀ ਤਰਸਯੋਗ ਅੱਜ ਮੈਂ ਆਕ ਕੇ ਅੱਜ ਮੈਂ ਆਕ ਕੇ ਮੈਂ মিডিਆ ਰਾਹੀਂ ਇਹ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹਣਾ ਵੀ 5 ਮਹੀਨੇ ਹੋ ਗਏ ਲੋਕ ਪਾਣੀ ਕਿਵੇਂ ਪੀਣਗੇ ਪਾਣੀ ਤੋਂ ਬਿਨਾ ਲੋਕ ਕਿਵੇਂ ਰਹਿਣਗੇ ਮੁੱਖ ਮੰਤਰੀ ਸਾਹਿਬ ਤੁਸੀਂ ਜਾਗੋ ਤੁਸੀਂ ਦੇਖੋ ਆ ਕਿ ਹਾਲ ਨੀ ਪੱਥਰ ਵੀ ਰੱਖਿਆ ਗਿਆ ਨਿਊ ਪੱਥਰ ਰੱਖਿਆ ਹੋਇਆ ਮੈਂ ਕਹਿੰਦਾ ਜਮ ਜਮ ਕਰਨ ਨਿਦਗਾਟਨ ਵੱਡੇ ਵੱਡੇ ਪੱਥਰ ਲਾਉਣ ਕੋਈ ਗੱਲ ਨਹੀਂ ਵੈਸੇ ਤੱਕ ਫੇਰ ਟਿਊਬਲ ਦੇ ਅਗੇਂਸਟ ਟਿਊਬਲ ਲੱਗਿਆ ਇਹ ਉਦਘਾਟਨ ਕਾਹਦਾ ਕਰਨਾ ਹੈ ਇਹ ਤੇ ਇੱਕ ਮੋਟਰ ਫੇਲ ਹੋਈ ਆ ਪਰਲੇ ਪਾਸਿਓਂ ਇਧਰ ਲਾਤੀ ਬੋਰ ਕਰਤਾ ਟਿਊਬਲ ਲੱਗ ਗਿਆ 15 ਲੱਖ ਰੁਪਏ ਦਾ 15 ਲੱਖ ਦਾ ਕੋਈ ਨਹੀਂ ਜੰਮ ਜਮ ਕਰਨ ਉਦਘਾਟਨ ਦੀ ਕੋਈ ਗੱਲ ਨਹੀਂ ਗੱਲ ਹੈ ਉਦਘਾਟਨ ਜਦੋਂ ਕਰਨ ਆਉਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਕੇ ਜਾਣ ਵੀ 5 ਮਹੀਨੇ ਲੱਗੇ ਟਿਊਬਲ ਇੱਕ ਟਿਊਬਲ ਲਾਉਣ ਨੂੰ 5 ਮਹੀਨੇ ਫੇਰ ਉਹ ਤੁਹਾਨੂੰ ਪੱਤਰਕਾਰ ਨੂੰ ਕਹਿਣਗੇ ਵੀ ਕੋਟ ਲੱਗਿਆ ਹੋਇਆ ਸੀ ਮੈਂ ਤੁਹਾਨੂੰ ਪਹਿਲਾਂ ਹੀ ਪੱਤਰਕਾਰ ਨੂੰ ਉਹਨਾਂ ਨੂੰ ਇੱਕ ਗੱਲ ਕਹਿ ਦਿਓ ਵੀ ਇਹ ਬਦਲਾਵ ਵਾਲੀ ਸਰਕਾਰ ਵਾਲੇ ਨੁਮਾਇੰਦੇ ਹੋ ਜੇ ਕੋਟ ਲ ਤਾਂ ਇਲੈਕਸ਼ਨ ਕਮਿਸ਼ਨ ਤੋਂ ਟਿਊਬਰ ਲੈਂਡ ਦੀ ਪਰਮਿਸ਼ਨ ਲੈ ਲਈਦੀ ਹੁੰਦੀ ਆ 30 ਦਿਨਾਂ ਦੇ ਵਿੱਚ ਕੋਈ ਵੀ ਇਲੈਕਸ਼ਨ ਕਮਿਸ਼ਨਰ ਇਹ ਨਹੀਂ ਕਹਿੰਦਾ ਵੋਟਾਂ ਇਹ ਨਹੀਂ ਕਹਿੰਦੀਆਂ ਲੋਕਾਂ ਨੂੰ ਪਾਣੀ ਨਾ ਦੋ ਕੀ ਗੱਲ ਵੋਟਾਂ ਦੇ ਵਿੱਚ ਜੇ ਕੋਈ ਪਾਣੀ ਤੋਂ ਬਿਨਾ ਪਾਣੀ ਨਹੀਂ ਮਿਲਦਾ ਇਲੈਕਸ਼ਨ ਕਮਿਸ਼ਨ ਬਕਾਇਦਾ ਮਨਜ਼ੂਰੀ ਦਿੰਦਾ ਪਾਣੀ ਲੈਣ ਦੀ ਆ ਅੱਜ ਫਰਵਰੀ ਮਾਰਚ ਅਪ੍ਰੈਲ ਮਈ ਜੂਨ ਜੁਲਾਈ ਅੱਜ ਵੀ ਇਹ ਜਿਹੜਾ ਪੱਥਰ ਆ ਤਰਸ ਰਿਹਾ ਜਿਸ ਬਾਲ ਦੀ ਲੱਗਦਾ ਵੀ ਤੁਹਾਨੂੰ ਜਾਣ ਬੂਰੀ ਹੈ ਤੁਹਾਡੇ ਵਾਰਡ ਵਾਸੀ ਨੂੰ ਖਰਾਬ ਕੀਤਾ ਜਾ ਰਿਹਾ ਇਹ ਵੀ ਹੋ ਸਕਦਾ ਕੋਈ ਕਿਉਂਕਿ ਛੋਟੀ ਸਿਆਸਤ ਕਰਨੇ ਹੀ ਲੱਗੇ ਹੋਏ ਨੇ ਨੰਨੇ ਨੰਨੇ ਬੰਦੇ ਜੇਕਰ ਮੇਰੇ ਨਾਲੇ ਸਿਆਸਤ ਕਰ ਰਹੇ ਨੇ ਗਿਆਸਪੁਰ ਦੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਤੁਸੀਂ ਇਦਗਾਟਨ ਕਰੋ ਆਪਦੇ ਵੱਡੇ ਵੱਡੇ ਕੱਟਆਊਟ ਲਾ ਲਓ ਉੱਥੇ 15ਵੇਂ 15 ਦੇ ਲਿਆ ਕੇ ਮੈਂ ਆ ਆ ਕੇ ਤੁਹਾਨੂੰ ਹਾਰ પા ਕੇ ਜਾਊਂਗਾ ਰੱਬ ਦੇ ਵਾਸਤੇ ਟਿਊਬਲ ਚਲਾ ਦਿਓ ਲੋਕਾਂ ਦਾ ਕਸੂਰ ਨਹੀਂ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਜਿਤਾਇਆ ਲੋਕਾਂ ਦਾ ਇਹ ਕਸੂਰ ਆ ਤੁਹਾਨੂੰ ਵੱਧ ਵੋਟਾਂ ਪਾ ਕੇ ਜਿਤਾਇਆ ਤੁਹਾਨੂੰ ਫਤਵਾ ਹੁਣ ਵੀ ਲੋਕ ਸਭਾ ਚ ਮਿਲਿਆ ਮਾੜਾ ਮੋਟਾ ਜਾਗੋ ਅੱਜ ਗੰਦਾ ਪਾਣੀ ਲੋਕਾਂ ਦੇ ਘਰ ਦੇ ਬਾਹਰ ਖੜਾ ਟਿਊਬਲ ਦਾ ਪਾਣੀ ਲੋਕਾਂ ਨੂੰ ਪੀਣ ਨੂੰ ਨਹੀਂ ਮਿਲਦਾ 5-5 ਮਹੀਨੇ ਤੋਂ ਟੋਟੋ ਟਿਊਬਲ ਨਹੀਂ ਲਵਾ ਹੁੰਦਾ ਤੁਸੀਂ ਇਹਦਾ ਮੇਰੇ ਨਾਲ ਕਿ ਡਿਬੇਟ ਕਿਉਂ ਨਹੀਂ ਕਰਾਓ ਮੇਰੇ ਨਾਲ ਡਿਬੇਟ ਕਰਨਾ ਐਮ.ਐਲ.ਏ. ਸਾਹਿਬ ਮੈਨੂੰ ਦੱਸਣ 5 ਮਹੀਨੇ ਕਿਉਂ ਲੱਗੇ ਹੁਣ ਅਗਲੀ ਰਣਨੀਤੀ ਹੈ ਤੁਹਾਡੀ ਜੀ ਅਗਲੀ ਰਣਨੀਤੀ ਹੈ ਜੇਕਰ ਇਹ 2-3 ਦਿਨਾਂ ਚ ਇਹਨਾਂ ਨੇ ਨਾ ਹੋਂਨ ਕੀਤਾ ਦੇਖੋ ਨਵਾਂ ਟਿਊਬਲ ਲੱਗਿਆ ਪਾਈਪ ਸਾਰੇ ਪਾਟੇ ਤੁਸੀਂ ਦੇਖੇ ਉੱਤੇ ਟੇਪਾਂ ਚੜੀਆਂ ਹੋਈਆਂ ਆ ਪਾਈਪਾਂ ਤੇ ਨਵਾਂ ਟਿਊਬਲ 15 ਲੱਖ ਰੁਪਏ ਲੋਕਾਂ ਦੇ ਟੈਕਸਾਂ ਦਾ ਪੈਸਾ ਤੁਸੀਂ ਟਿਊਬਲ ਪਾਈਪਾਂ ਦੇ ਉੱਤੇ ਉਹ ਪਾਟ ਚੜ੍ਹਤੀਆਂ ਆਪਣੇ ਟਿਊਬਾਂ ਚੜ੍ਹਤੀਆਂ ਪਾਈਪ ਇਹਨਾਂ ਦੇ ਫਟ ਗਿਆ ਟਿਊਬਲ ਵੀ ਗਲਤ ਲੱਗਿਆ ਸਾਡਾ ਪਿੰਡ ਦੀ ਜਿਹੜੀ ਜਗ੍ਹਾ ਲਈ ਟਿਊਬਲ ਲੱਗਣਾ ਸੀ ਉਹ 3 ਫੁੱਟ ਉੱਚੀ ਐ ਟਿਊਬਲ ਦਾ ਪਾਣੀ ਉੱਥੇ ਤੱਕ ਪਹੁੰਚਣਾ ਹੀ ਨਹੀਂ ਇਹ 15 ਲੱਖ ਰੁਪਏ ਲੋਕਾਂ ਦਾ ਇਹਨਾਂ ਨੇ ਖਰਾਬ ਹੀ ਕਰਨ ਗਲਤ ਜਗ੍ਹਾ ਟਿਊਬਲ ਲਾਇਆ ਕਿਉਂਕਿ ਨਾ ਤਾਂ ਇਹ ਪੁੱਛਦੇ ਨੇ ਨਾ ਹੀ ਕਿਸੇ ਦੀ ਸਲਾਹ ਲੈਂਦੇ ਆ ਨਗਰ ਨਿਗਮ 'ਚ ਇਹਨਾਂ ਨੂੰ ਦੱਸਣ ਵਾਲਾ ਕੋਈ ਹੈ ਨਹੀਂ ਅਫਸਰ ਸ਼ਾਹੀ ਨੂੰ ਨਗਰ ਨਿਗਮ 'ਚ ਪੁੱਛਣ ਵਾਲਾ ਕੋਈ ਨਹੀਂ ਬੁਰਾ ਹਾਲ ਐ ਰੋਜ਼ ਗਾਰਡਨ ਟੁੱਟੇ ਪਏ ਆ ਝੂਲੇ ਬੁਰਾ ਹਾਲ ਲੋਕ ਸੈਰ ਕਰਨ ਤੋਂ ਮੱਛਰਾਂ ਦੀ ਪਰਮਾਰ ਇੰਨੀ ਗਿਆਸਪੁਰਾ ਦੇ ਵਿੱਚ ਹਰ ਮੇਰੇ ਵਾਰਡ ਦੇ ਵਿੱਚ ਹਰੇਕ ਸਾਲ ਕੋਈ ਨਾ ਕੋਈ ਬਿਮਾਰੀ ਜ਼ਰੂਰ ਲੱਗਦੀ ਹੈ ਕਿਉਂਕਿ ਇੱਥੇ ਲੇਵਰੇ ਏਰੀਆ ਬਹੁਤ ਜ਼ਿਆਦਾ ਇੱਥੇ ਸਫਾਈ ਬਿਲਕੁਲ ਨਾ ਮਤ ਰਹਿ ਗਈ ਦੇਖੋ ਤੁਸੀਂ 2-2 ਫੁੱਟ ਪਾਣੀ ਖੜਾ ਹੈ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਗਾ ਜਿੱਥੇ ਮਹਾਰਾਜ ਦਾ ਗੁਰਦੁਆਰਾ ਸਾਹਿਬ ਸਾਰਾ ਪਿੰਡ ਇਥੋਂ ਗੁਰਦਾਰੇ ਮੱਥਾ ਟੇਕਣ ਜਾਂਦਾ ਹੈ 2-2 ਫੁੱਟ ਦੇਖੋ ਪਾਣੀ ਖੜਦਾ ਇਹਨਾਂ ਦਾ ਅੰਕਲ ਦਾ ਬਜ਼ੁਰਗਾਂ ਦਾ ਨਾਲ ਘਰ ਹੈ ਚਿੱਕੜੀ ਚਿੱਕੜ ਹੋਇਆ ਪਿਆ ਕੁਝ ਭਾਈ ਕਰਨ ਵਾਲੇ ਨਹੀਂ ਆਉਂਦਾ ਦੋ ਦਿਨਾਂ ਦੇ ਵਿੱਚ ਨਹੀਂ ਥੜੀ ਇਹ ਮੰਗ ਹੱਲ ਹੁੰਦਾ ਦੋ ਦਿਨਾਂ ਚ ਕੋਈ ਬੰਗ ਹੱਲ ਨਹੀਂ ਹੁੰਦੀ ਤਾਂ ਅਸੀਂ ਆਪ ਮੈਂ ਪ੍ਰਾਈਵੇਟ ਲੀਵਰ ਲਾ ਕੇ ਇਹਨੂੰ ਆਪ ਚਾਲੂ ਕਰਾ ਕੇ ਜਾਊਂਗਾ ਜਿੰਨਾ ਕੰਮ ਰਹਿੰਦਾ ਚਾਹੇ ਉਦਗਾਟਨ ਕਰਨ ਆਉਣ ਚਾਹੇ ਨਾ ਆਉਣ ਕਿਉਂਕਿ ਪ੍ਰਾਈਵੇਟ ਟੈਂਕਰ ਭੇਜ-ਭੇਜ ਕੇ ਬਸ ਹੋ ਗਈ ਮੇਰੀ ਵੀ ਤੁਸੀਂ ਆ ਕੇ ਮੈਂ ਮੀਡੀਆ ਰਹੀ ਦੱਸਣਾ ਨਹੀਂ ਚਾਹੁੰਦਾ ਗੱਲ ਕਿ ਰੋਜ਼ ਆਪਣੀ ਜੇਹ ਚੋਂ ਪੈਸੇ ਦੇ ਕੇ ਟੈਂਕਰ ਮੰਗਾਉਂਦੇ ਆ ਟੈਂਕਰ ਦੋ ਭੇਜਦੇ ਆ 5 ਮਹੀਨੇ ਹੋ ਗਏ ਸਾਨੂੰ ਪੂਰੀ ਗਰਮੀ ਦੇ ਵਿੱਚ ਲੋਕ ਕਿਵੇਂ ਰਹਿੰਦੇ ਨੇ ਕਿਵੇਂ ਨਹਾਉਂਦੇ ਨੇ ਇਹਨਾਂ ਨੂੰ ਪੁੱਛਣ ਵਾਲਾ ਕੋਈ ਹੈ ਹੀ ਨਹੀਂ ਪਰ ਜਨਤਾ ਜਰੂਰ ਸਬਕ ਸਿਖਾਉਗੀ ਇਹਨਾਂ ਨੂੰ ਇਹ ਸਬਕ ਤੱਕ ਦੇਣਾ ਪੈਣਾ ਸਾਰਾ ਜੀ ਨਾਮ ਤੁਹਾਡਾ ਜੀ ਮੇਰਾ ਨਾਮ ਅੰਤ ਸਿੰਘ ਆ ਜੀ ਕਿਹੜੀ ਜਗ੍ਹਾ ਰਹਿੰਦੇ ਹੋ ਮੈਂ ਜੀ ਆਪਣੇ ਆਪ ਪਾਰਕ ਦੇ ਨਾਲ ਹੀ ਰਹਿੰਦਾ ਤੇ ਕਿੰਨੀ ਵੀ ਦੇਰ ਤੋਂ ਪਾਣੀ ਦੀ ਪਰੇਸ਼ਾਨੀ ਆ ਰਹੀ ਤੁਹਾਨੂੰ 6 ਮਹੀਨੇ ਹੋ ਗਏ ਜੀ ਇਹ ਲੋਕੀ ਮੋਟਰਾਂ ਤੋਂ ਪਾਣੀ ਲੈ ਕੇ ਆਉਂਦੇ ਨੇ ਜੀ ਮੋਟਰਾਂ ਤੋਂ ਲਿਆ ਲਿਆ ਕੇ ਬਾਹਰ ਟੀਆਂ ਤਾਂ ਦਰਨ ਛੋਟੇ ਛੋਟੇ ਬੱਚੇ ਨੇ ਕੋਈ ਕਲੋਨੀ ਵਿੱਚ ਪਾਣੀ ਨਹੀਂ ਆਉਂਦਾ ਹੈਗਾ ਕਲੋਨੀ ਦੇ ਵਿੱਚ ਸਾਰੀਆਂ ਪਾਣੀਆਂ ਨੇ ਉੱਥੇ ਵੀ ਤੇ ਦੇਖੋ 6 ਮਹੀਨੇ ਸਾਡੇ ਗਿਆਸਪੁਰੇ ਦੇ ਵਿੱਚ ਹੈ ਟੂ ਵਾਰ ਲੱਗਿਆ ਹੋਵੇ ਹੁਣ ਕੋਈ ਵੀ ਅਫਸਰ ਨਹੀਂ ਆਉਂਦਾ ਹੈਗਾ ਤੁਸੀਂ ਇਸ ਸੰਬੰਧੀ ਐਮਐਲਏ ਨੂੰ ਸ਼ਿਕਾਇਤ ਕੀਤੀ ਹੈ ਕੋਈ ਐਮਐਲਏ ਐਮਐਲਏ ਨੇ ਪੱਥਰ ਲਾਉਂਦਾ ਆ ਗਿਆ ਆਪ ਦੇਖਣ ਹੀ ਆਇਆ ਹੈਗਾ ਪੱਥਰ ਤਾਂ ਜਾਣੋ ਕਿੰਨਾ بڑا ਲੱਗਿਆ ਤੁਹਾਡੇ ਸਾਹਮਣੇ ਮੁੱਖ ਮੰਤਰੀ ਸਾਹਿਬ ਕਹਿੰਦੇ ਇਹਦਾ ਵਿਕਾਸ ਹੀ ਬਹੁਤ ਕਰਾਇਆ ਨਾ ਜੀ ਨਾ ਮੁੱਖ ਮੰਤਰੀ ਦਾ ਸਾਡੇ ਜੀ ਰੋਜ਼ ਇੱਥੇ ਕੋਈ ਮੈਲ ਖੋ ਕੇ ਲੈ ਜਾਂਦਾ ਕੋਈ ਪੈਸੇ ਖੋ ਕੇ ਲੈ ਜਾਂਦਾ ਤਾ ਕਮਨੇ ਮੰ ਕੀ ਕਰਦੇ ਹੁਣ ਹਾਂਜੀ ਮੰਗਤ ਹੈ ਜੀ ਇਹੀ ਕਰਦੇ ਆ ਜੇ ਐਮਐਲਏ ਸਾਡੇ ਇਹੀ ਅੰਮ੍ਰਿਤ ਦੇ 15 ਦਿਨਾਂ ਦੇ ਵਿੱਚ ਜਸਪਾਲ ਸਿੰਘ ਵਿਆੜੇ ਕੋਲੇ ਖੜੇ ਨੇ ਵੀ 15 ਦਿਨਾਂ ਦੇ ਵਿੱਚ ਜੇ ਚਾਲੂ ਕਰ ਦਾਂ ਟੂਬ ਵਾਲੇ ਹੀ ਮੰਗਾ ਸਾਡੇ ਤੂੰ ਦੱਸਾਂ ਜੀ ਮੋਟਰਾਂ ਟੂ ਮੋਟਰਾਂ ਤੋਂ ਪਾਣੀ ਲਿਆ ਲਿਆ ਕੇ ਇੰਨੇ ਨੇ ਬੱਚੇ ਨੇ ਛੋਟੇ ਛੋਟੇ 10-10 ਸਾਲ ਦੇ ਜਿਹੜੇ ਡੱਬੇ ਚੱਕ-ਚੱਕੇ ਪਾਣੀ ਲੈ ਕੇ ਆਉਂਦੇ ਨੇ ਇਹ ਲੋਕ ਮੋਟਰਾਂ ਤੋਂ ਕਿੰਨੀ ਕੁ ਵਾਦੀ ਹੈ ਲਗਭਗ ਇਸ ਏਰੀਆ ਦੇ ਅਸੇ ਘੱਟ ਤੋਂ ਘੱਟ ਜੀ ਵਾਦੀ ਬਹੁਤ ਹੈ ਇੱਥੇ ਬਹੁਤ ਵਾਦੀ ਆ ਉਨੇ ਤੇ ਤਾਂ ਘੱਟ ਤੋਂ ਘੱਟ 2000 ਤਾਂ ਭਈਆ ਭਈਆ ਹੀ ਹੋਗਾ